ਚੜਦੇ ਹੋਏ ਫਟਾਪਰੇ ਕਰੂਗੇ ਭਾਈ ਜੀ ਜੀ ਪੰਜਾਬੀਆਂ ਦੀ ਮੀਟਿੰਗ ਕਿਸੇ ਭਾਈ ਉਹ ਬਾਈ ਲੁਧਿਆਣਾ ਪੱਛਮੀ ਤੋਂ ਜੀ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਰੁਪਿੰਦ ਗੋਗੀ ਜੀ ਉਹ ਦੁਨੀਆ ਚ ਨਹੀਂ ਰਹੇ ਉਹ ਸਰ ਕੀ ਕਰੀ ਜਨੇ ਹੱਥ ਇਹ ਵੀ ਪਰਿਵਾਰ ਦਾ ਹਿੱਸਾ ਸੀ ਮੈਂ ਪੰਜ ਲੋਕਾਂ ਨੂੰ ਜਿੰਨਾ ਕ ਮੈਂ ਵਿਚਰੇ ਆ ਉਹਨਾਂ ਨਾਲ ਜਾਂਦਾ ਕਿ ਬੈਠੇ ਵਿਧਾਨ ਸਭਾ ਚ ਬੈਠੇ ਵਿਧਾਨ ਸਭਾ ਤੋਂ ਬਾਹਰ ਚਾਹੀਉਂ ਉਹਨਾਂ ਫਾਇਦੇ ਕੀ ਵੈਸੇ ਦਫਤਰ ਚ ਮਿਲਨੀ ਆ ਹਾਂ ਆਹ ਨਹੀਂ ਉਹ ਕਦੇ ਵੀ ਕੋਈ ਨਿੱਜੀ ਕੰਮ ਲੈ ਕੇ ਨਹੀਂ ਆਏ ਜਦੋਂ ਆਏ ਉਹ ਆਪਣੇ ਹਲਕੇ ਦਾ ਕੰਮ ਲੈ ਕੇ ਲੋਕੋ ਦੇ ਤੇ ਸਾਡੇ ਸੀਵਰੇਜ ਸਾਡੀਆਂ ਲਾਈਟਾਂ ਸਾਡੀਆਂ ਸੜਕਾਂ ਸਾਡਾ ਹਸਪਤਾਲ ਸੋ ਹਮੇਸ਼ਾ ਉਹ ਲੋਕਾਂ ਦੇ ਮਸਲੇ ਹੱਲ ਕਰ ਲਈ ਅਤਪਾ ਰਹਿੰਦੇ ਸੀ ਹਸਮੁਖ ਸੁਆਸਤਰ ਗਣ ਚਾਨਕ ਉਹਨਾਂ ਦਾ ਚਲੇ ਜਾਣਾ ਪਿੱਛੇ ਗੱਲ ਥੋੜਾ ਜਾ ਕੱਲੀ ਆਮ ਆਦੀ ਪਾਰਟੀ ਲਈ ਨਹੀਂ ਲੁਧਿਆਣਾ ਵਾਸੀਆਂ ਲਈ ਇੱਕ ਬਹੁਤ ਨਾ ਪੂਰਾ ਹੋਣ ਵਾਲਾ ਘਟਾ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਪਰਮਾਤਮਾ ਅਣਚਰਨਾ ਚ ਨਿਵਾਸ ਬਖਸ਼ੇ ਪਰਿਵਾਰ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਨੂੰ ਬਾਣਾ ਮੰਨਨ ਦਾ ਬਲ ਬਖਸ਼ੇ ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ ਉਹ ਚਾਰ ਵਾਰ ਕੌਂਸਲ ਵੀ ਕੌਂਸਲਰ ਵੀ ਰਹੇ ਫਿਰ ਐਮਐਲਏ ਵੀ ਵਪਾਰੀ ਗਣਿਤ ਪੋਟਾ ਲੈ ਕੇ ਬਣੇ ਤੇ ਹਮੇਸ਼ਾ ਲੁਧਿਆਣੀ ਦੀ ਤਰੱਕੀ ਲਈ ਹੀ ਜਦੋਂ ਮੈਂ ਸਿੱਖ ਜਦੋਂ ਮੈਨੂੰ ਮਿਲਦੇ ਸੀ ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਹੁੰਦੇ ਸੀ ਉਹ ਸਿਰਫ ਲੋਕਾਂ ਦੇ ਹਲਕੇ ਦੇ ਲੁਧਿਆਣੇ ਦੇ ਕੰਮ ਲੈ ਕੇ ਆਉਂਦੇ ਸੀ ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਲੋਕਾਂ ਦੇ ਦਿਲਾਂ 'ਚ ਹੀ ਵਸਿਆ ਹੋਇਆ ਸੀ ਤੇ ਲੋਕਾਂ ਦੇ ਕੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸੀ ਉਹ ਸਾਡੇ ਤੋਂ ਪਿੱਛੜ ਗਿਆ ਮੈਂ ਸ਼ਰਧਾਂਜਲੀ ਭੇਟ ਕਰਦਾ ਹਾਂ ਪਰ ਲਾਸਟ ਤੇ ਤੁਹਾਡੇ ਨਾਲ ਤੋਹੋ ਮੁਲਾਕਾਤ ਹੋਈ ਕਿਹੜੀ ਗੱਲ ਬੀਤ ਗਈ ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਚੱਲਦੀਆਂ ਸੀ ਉਦੋਂ ਮੈਂ ਇੱਥੇ ਆਇਆ ਸੀ ਕੁਮਾਰ ਕੰਧੀ ਆਇਆ ਸੀ ਉਹ ਪਰਿਵਾਰ ਸਮੇਤ ਆ ਕੇ ਉਹਨਾਂ ਨੇ ਮੈਨੂੰ ਹਾਰ ਵੀ ਪੈਣ ਆਇਆ ਸੀ ਜੀ ਜੀ ਤੁਹਾਡੀ ਵੀਡੀਓ ਚ ਕੈਮਰੇ ਚ ਕੈਦ ਹੋ ਗਿਆ ਹੈ 5 ਫੋਨ ਤੇ ਹਮੇਸ਼ਾ ਕਰ ਲੂੰਗੇ ਇਹਨਾਂ ਦੀ ਸੀ ਕੋਈ ਨਾ ਕੋਈ ਕੰਮ ਕੋਈ ਇਸੇ ਕੰਮ ਲਈ ਕੋਈ ਪ੍ਰਸ਼ਾਸਨ ਨਾਲ ਗੱਲ ਕਰਨ ਲਈ ਤਾਂ ਮੈਂ बस ਇਹ ਕਹੂੰਗਾ ਕਿ ਪਰਮਾਤਮਾ ਉਹਨਾਂ ਦੇ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਸਾਡੀ ਪਾਰਟੀ ਲਈ ਕਿ ਕਹਾਂ ਜੇ ਸਾਥ ਤੇ ਚਲੇ ਜਾਣਾ ਜਿਹੜਾ ਲੋਕ ਪੱਖੀ ਸੀ ਗ੍ਰਾਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ। ਇਹੀ ਇਸ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ। ਕਿ ਭਾਵੇਂ ਵਿਚਾਰਕ મતਭੇਦ ਕਈ ਵਾਰੀ ਹੋ ਜਾਂਦੇ ਨੇ ਤੇ ਉੱਧਰ-ਉਧਰ ਪਾਰਟੀਆਂ ਨਾਲ ਪਰ ਅੱਜ ਸਾਰਿਆਂ ਦਾ ਇੱਥੇ ਆਉਣਾ ਆ ਕੇ ਸ਼ਰਧਾਂਜਲੀ ਦੇਣੀ, ਕੋਲਪੇਟ ਕਰਨੇ ਕੋਈ ਇਸੇ ਗੱਲ ਦਾ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਕਿੰਕੈਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ, ਸਾਰਿਆਂ ਨਾਲ ਬਣਾ ਕੇ ਰੱਖਦੇ ਸੀ। ਅਚਾਨਕ ਇਸ ਤਰ੍ਹਾਂ ਦੇਖੋ ਜਾਣਾ ਹਰੇਕ ਨੇ ਪਰ ਵਕਤ ਤੋਂ ਪਹਿਲਾਂ ਚਲੇ ਜਾਣਾ ਇਹਦਾ ਬਹੁਤ ਦੁੱਖ ਹੁੰਦਾ ਹੈ ਪਰ ਹਮੇਸ਼ਾ ਸਾਡੇ ਦਿਲਾਚੋਪ ਬਸਦੀ ਰਹੇ